ਸੰਗਤ ਜੀ, ਤਿਲੰਗ ਰਾਗ ਦੇ ਵਿੱਚ ਇਹ ਪਦਾ ਆਉਂਦਾ ਹੈ, ਇਸ ਦੀ ਆਪਾਂ ਇੱਕ ਇੱਕ ਪੰਕਤੀ ਕਰਕੇ ਸੰਥਿਆ ਕਰਨੀ ਹੈ। ਰਾਗ ਤਿਲੰਗ ਮਹੱਲਾ ਪਹਿਲਾ ਘਰ ਪਹਿਲਾ, ਜਦੋਂ ਤਿਲੰਗ ਰਾਗ ਸ਼ੁਰੂ ਹੁੰਦਾ ਹੈ ਸੱਤ ਸੌ ਇੱਕੀ ਅੰਗ ਤੇ। ਇੱਕ ਓੰਕਾਰ, ਏਕਮਕਾਰ ਨਹੀਂ ਕਹਿਣਾ, ਇੱਕ ਓੰਕਾਰ। ਸਤਨਾਮ, ਸਤਨਾਮ ਨਹੀਂ ਕਹਿਣਾ, ਸਤ ਭਾਰਾ ਕਰਕੇ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ, ਕਾਲ ਨਹੀਂ ਕਹਿ ਦੇਣਾ, ਅਕਾਲ ਐੜਾ ਲਾ ਕੇ, ਅਕਾਲ ਮੂਰਤ ਅਜੂਨੀ ਸੈਭੰ, ਸੈ ਬੰਗ ਨਹੀਂ ਕਹਿਣਾ ਜਾਂ ਸੈ ਭੰਗ ਨਹੀਂ ਕਹਿਣਾ। ਕਈ ਸੈਭੰ ਕਹਿ ਦਿੰਦੇ, ਸੈਭੰ, ਸੈਭੰ ਵੀ ਨਹੀਂ ਪੜ੍ਹਨਾ, ਸੈਭੰ, ਭੰਗ ਗੱਗਾ ਨਹੀਂ ਲਾਉਣਾ, ਸੈਭੰ ਗੁਰ ਪ੍ਰਸਾਦ, ਪ੍ਰਸਾਦ ਨਹੀਂ ਕਹਿਣਾ, ਪ੍ਰਸਾਦ ਸੱਸਾ ਬੋਲਣਾ ਸੰਗਤ ਜੀ, ਸ਼ੱਸ਼ਾ ਨਹੀਂ ਬੋਲਣਾ, ਗੁਰ ਪ੍ਰਸਾਦ ਇਸ ਤਰ੍ਹਾਂ ਉਚਾਰਨ ਕਰਨਾ। ਸੋ ਸਾਰੀ ਸੰਥਿਆ ਇਸ ਦੀ ਇੱਕ ਇੱਕ ਪੰਕਤੀ ਕਰਕੇ ਇਸ ਪਦੇ ਦੀ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।